DGP ਨੂੰ ਪੱਤਰ ਲਿਖਿਆ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਪੋਕਲੇਨ ਅਤੇ ਜੇਸੀਬੀ ਮਸ਼ੀਨਾਂ ਰੋਕਣ ਦੇ ਲਈ ਕਿਹਾ ਗਿਆ। ਜਾਂ ਹਰਿਆਣਾ ਦੇ DGP ਨੇ ਪੰਜਾਬ ਦੇ DGP ਨੂੰ ਚਿੱਠੀ ਲਿਖੀ ਹੈ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਇਹ ਇੱਕ ਚਿੱਠੀ ਬਾਰੇ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੋਕਲੇਨ ਅਤੇ ਜੇਸੀਬੀ ਮਸ਼ੀਨਾਂ ਲੈ ਕੇ ਜੇਕਰ ਕੋਈ ਕਿਸਾਨ ਪਹੁੰਚ ਰਹੇ ਨੇ ਤਾਂ ਰਾਹ 'ਚ ਉਹਨਾਂ ਨੂੰ ਰੋਕਿਆ ਜਾਵੇ। ਬਾਰਡਰ ਤੇ ਮਸ਼ੀਨਾਂ ਨਾਲ ਕਾਨੂੰਨ ਵਿਵਸਥਾ ਦੀ ਸਥਿਤੀ ਖਰਾਬ ਹੋ ਸਕਦੀ ਹੈ, ਇਹ ਖਦਸ਼ਾ ਪ੍ਰਗਟਾਇਆ ਗਿਆ। ਡਿਊਟੀ ਤੇ ਤੈਨਾਤ ਸੁਰੱਖਿਆ ਮੁਲਾਜ਼ਮਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ, ਇਹ ਵੀ ਖਦਸ਼ਾ ਪ੍ਰਗਟਾਇਆ ਗਿਆ ਇਸ ਚਿੱਠੀ ਦੇ ਰਾਹੀਂ। ਮੀਡੀਆ ਕਾਮਿਆਂ ਨੂੰ ਬਾਰਡਰ ਤੋਂ ਵੀ 1 ਕਿਲੋਮੀਟਰ ਦੂਰ ਰੋਕਣ ਦੇ ਲਈ ਕਿਹਾ ਗਿਆ। ਇੱਕ ਵੱਡੀ ਗੱਲ ਹੈ ਕਿ ਮੀਡੀਆ ਕਰਮੀ ਵੀ 1 ਕਿਲੋਮੀਟਰ ਦੂਰ ਹੀ ਰੁਕਣ। ਬੱਚਿਆਂ, ਬਜ਼ੁਰਗ ਅਤੇ ਮਹਿਲਾਵਾਂ ਨੂੰ ਬਾਰਡਰ ਤੋਂ ਦੂਰ ਰੱਖਣ ਦੀ ਅਪੀਲ ਕੀਤੀ ਗਈ ਹੈ। ਕਿਸਾਨਾਂ ਵੱਲੋਂ ਬੈਰੀਕੇਡ ਤੋੜਨ ਤੇ ਕਾਨੂੰਨੀ ਕਾਰਵਾਈ ਦੀ ਵੀ ਗੱਲ ਇੱਥੇ ਕੀਤੀ ਜਾ ਰਹੀ ਹੈ ਇਸ ਚਿੱਠੀ ਦੇ ਰਾਹੀਂ। ਹਰਿਆਣਾ ਦੇ DGP ਨੇ ਪੰਜਾਬ ਦੇ DGP ਨੂੰ ਇਹ ਚਿੱਠੀ ਲਿਖ ਕੇ ਤਮਾਮ ਗੱਲਾਂ ਕਹੀਆਂ ਨੇ। ਤਾਂ ਵਾਕਈ 'ਚ ਇਹ ਵੱਡੀ ਗੱਲ ਹੈ, ਹਰਿਆਣਾ ਦੇ DGP ਵੱਲੋਂ ਪੰਜਾਬ ਦੇ DGP ਨੂੰ ਇਹ ਚਿੱਠੀ ਲਿਖੀ ਗਈ ਹੈ। ਸਵੇਰੇ ਦਿੱਲੀ ਕੂਚ ਹੋਣਾ ਤੇ ਉਸ ਤੋਂ ਪਹਿਲਾਂ ਜਿਸ ਢੰਗ ਦੇ ਨਾਲ ਜੇਸੀਬੀ ਅਤੇ ਟਰੈਕਟਰ ਜਾਂ ਫਿਰ ਹੋਰ ਮਸ਼ੀਨਾਂ, ਪੋਕਲੇਨ ਮਸ਼ੀਨਾਂ ਪਹੁੰਚਦੀਆਂ ਵਿਖਾਈ ਦੇ ਰਹੀਆਂ ਨੇ, ਐਸੇ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਹਰਿਆਣਾ ਦੇ DGP ਵੱਲੋਂ। ਸਾਡੇ ਨਾਲ ਸਾਡੇ ਸਹਿਯੋਗੀ ਰਵਿੰਦਰ ਮੀਤ ਜੁੜ ਚੁੱਕੇ ਨੇ ਇਸੇ ਖਬਰ ਤੇ ਹੋਰ ਅਪਡੇਟ ਦੇਣ ਦੇ ਲਈ। ਰਵਿੰਦਰ, ਜਾਣਨਾ ਚਾਹਾਂਗੇ ਤੁਹਾਡੇ ਕੋਲੋਂ, ਹੁਣ ਚਿੰਤਾਵਾਂ ਪੁਲਿਸ ਦੀਆਂ ਵੀ ਵੱਧਦੀਆਂ ਵਿਖਾਈ ਦੇ ਰਹੀਆਂ ਨੇ।
ਬਿਲਕੁਲ, ਚਿੰਤਾ ਹਰ ਜਗ੍ਹਾ ਵਧੀ ਹੋਈ ਹੈ, ਚਾਹੇ ਉਹ ਹਰਿਆਣਾ ਪੁਲਿਸ ਦੀ ਗੱਲ ਕਰੋ, ਪੰਜਾਬ ਸਰਕਾਰ ਦੀ ਗੱਲ ਕਰੇ, ਹਰਿਆਣਾ ਸਰਕਾਰ ਦੀ ਗੱਲ ਕਰੋ ਜਾਂ ਫਿਰ ਸ਼ੰਭੂ ਬਾਰਡਰ ਜਾਂ ਫਿਰ ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਬੈਠੇ ਕਿਸਾਨਾਂ ਦੀ ਗੱਲ ਕਰੋ, ਤਾਂ ਹਰ ਪਾਸੇ ਇੱਕ ਪੈਨਿਕ ਦਾ ਮਾਹੌਲ ਜ਼ਰੂਰ ਬਣਿਆ ਹੋਇਆ, ਹਰ ਪਾਸੇ ਇੱਕ ਚਿੰਤਾ ਬਣੀ ਹੋਈ ਹੈ। ਜਿਸ ਤਰੀਕੇ ਦੇ ਪੱਤਰ ਲਗਾਤਾਰ ਲਿਖੇ ਜਾ ਰਹੇ ਆ ਹਰਿਆਣਾ ਦੇ DGP ਵੱਲੋਂ, ਚਾਹੇ ਉਹ ਪੰਜਾਬ ਸਰਕਾਰ ਨੂੰ, ਪੰਜਾਬ ਦੇ DGP ਨੂੰ, ਪੰਜਾਬ ਦੇ CS ਨੂੰ ਹੋਣ ਜਾਂ ਫਿਰ ਹਰਿਆਣਾ ਦੇ ਵੱਖ-ਵੱਖ ਵਿਭਾਗਾਂ ਨੂੰ ਹੋਣ ਜਾਂ ਕਿਸਾਨਾਂ ਨੂੰ ਸੰਬੋਧਿਤ ਹੋਵੇ, ਤਾਂ ਉਹਦੇ ਵਿੱਚ ਸਾਫ਼ ਤੌਰ ਤੇ ਇੱਕ ਗੱਲਬਾਤ ਜਿਹੜੀ ਲਿਖੀ ਗਈ ਹੈ ਕਿ ਜਿਹੜੇ ਕਿਸਾਨ ਹੈਗੇ ਆ, ਜੋ ਜੇਸੀਬੀ, ਜੋ ਪੋਕਲੈਨਾਂ ਉੱਥੇ ਲੈ ਕੇ ਆਏ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ। ਉਹਦੇ ਤੇ ਸਖਤ ਆਪੱਤੀ ਜ਼ਾਹਿਰ ਕੀਤੀ ਹੈ। ਨਾਲ ਨਾਲ ਜੋ ਮਹਿਲਾਵਾਂ ਨੇ, ਔਰਤਾਂ ਨੇ, ਬੱਚੇ ਨੇ ਜਾਂ ਬਜ਼ੁਰਗ ਨੇ, ਉਹਨਾਂ ਨੂੰ ਪਾਸੇ ਪਿੱਛੇ ਹਟਣ ਦੀ ਗੱਲਬਾਤ ਉਹਨਾਂ ਵੱਲੋਂ ਕਹੀ ਗਈ ਆ ਹਰਿਆਣਾ ਦੇ DGP ਵੱਲੋਂ ਕਿ ਅਗਰ ਜ਼ਬਰਦਸਤੀ ਬੈਰੀਕੇਟਿੰਗ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਵੱਲੋਂ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਪਹਿਲਾਂ ਹੀ ਉਹਨਾਂ ਵੱਲੋਂ ਜਿਹੜਾ ਹੈਗਾ ਜ਼ਾਹਿਰ ਕਰ ਦਿੱਤਾ ਗਿਆ। ਤਾਂ ਹਾਲ ਫਿਲਹਾਲ ਇਹ ਪੱਤਰ ਜਿਹੜੇ ਜਾਰੀ ਕੀਤੇ ਗਏ, ਇੱਕ ਪੱਤਰ ਨਹੀਂ, ਤਿੰਨ ਪੱਤਰ ਜਾਰੀ ਕੀਤੇ ਗਏ ਆ। ਤਿੰਨਾਂ ਪੱਤਰਾਂ ਦੇ ਵਿੱਚ ਅਲੱਗ-ਅਲੱਗ ਸਬਜੈਕਟ ਹੈਗੇ ਨੇ। ਮੀਡੀਆ ਨੂੰ ਵੀ ਸੰਬੋਧਿਤ ਕੀਤਾ ਗਿਆ, ਮੀਡੀਆ ਨੂੰ ਵੀ ਆਪਣੇ ਬਚਾਅ ਕਰਨ ਦੀ ਗੱਲਬਾਤ ਕਹੀ ਗਈ ਆ। ਨਾਲ ਨਾਲ ਬੱਚੇ, ਮਹਿਲਾਵਾਂ ਤੇ ਬਜ਼ੁਰਗਾਂ, ਉਹਨਾਂ ਨੂੰ ਦੂਰ ਰਹਿਣ ਦੀ ਕੋਸ਼ਿਸ਼ ਕੀਤੀ, ਐਡਵਾਈਸ ਦਿੱਤੀ ਗਈ। ਨਾਲ ਨਾਲ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਤਰੀਕੇ ਨਾਲ ਬੈਰੀਕੇਡ ਤੋੜਨ ਦੀ ਕੋਸ਼ਿਸ਼ ਨਾ ਕਰਨ।
ਬਿਲਕੁਲ, ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇੱਕ ਤਰੀਕੇ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਪਰ ਰਵਿੰਦਰ ਜਿਸ ਢੰਗ ਦੇ ਨਾਲ ਇਸ ਦੇ ਵਿੱਚ ਮੀਡੀਆ ਕਾਮਿਆਂ ਨੂੰ ਵੀ ਕਿਹਾ ਗਿਆ ਕਿ 1 ਕਿਲੋਮੀਟਰ ਪਿੱਛੇ ਰੁਕਿਆ ਜਾਵੇ, ਕੀ ਸਮਝਿਆ ਜਾਵੇ ਕੀ ਕੁਝ ਇੱਥੇ ਤਿਆਰੀਆਂ ਹੁਣ ਪੁਲਿਸ ਵੱਲੋਂ ਹੋਰ ਵਿੱਢੀਆਂ ਜਾ ਰਹੀਆਂ? ਕਿਉਂਕਿ ਅਸੀਂ ਅੱਜ ਵੇਖਿਆ ਪੋਕਲੇਨ ਮਸ਼ੀਨਾਂ ਪਹੁੰਚ ਰਹੀਆਂ ਜਾਂ ਫਿਰ ਹੋਰ ਜੀਸੀਬੀ ਟਾਈਪ ਮਸ਼ੀਨਾਂ ਪਹੁੰਚ ਰਹੀਆਂ। ਇਹ ਹਦਾਇਤ ਵੀ ਜਿਹੜੀ ਇਹ ਕਾਲ ਵੀ ਸੀ ਕਿਸਾਨਾਂ ਨੂੰ ਕੀਤੀ ਗਈ ਸੀ ਕਿਸਾਨ ਆਗੂਆਂ ਵੱਲੋਂ, ਜਿਸ ਨੂੰ ਮੰਨਦੇ ਵਿਖਾਈ ਦੇ ਰਹੇ ਨੇ ਕਿਸਾਨ। ਸੋ ਇੱਕ ਵਾਰ ਮਾਹੌਲ ਮੁੜ ਤੋਂ ਤੁਹਾਡੇ ਕੋਲੋਂ ਸਮਝਣਾ ਚਾਹਾਂਗੇ ਸ਼ੰਭੂ, ਖਨੌਰੀ ਅਤੇ ਵੱਖ-ਵੱਖ ਬਾਰਡਰਾਂ ਬਾਰੇ।
ਬਿਲਕੁਲ ਅਮਿਤ, ਮਾਹੌਲ ਜਿਹੜਾ ਹੈਗਾ ਬੇਹੱਦ ਜ਼ਿਆਦਾ ਤਣਾਅ ਵਾਲਾ ਮਾਹੌਲ ਬਣਿਆ ਹੈ। ਹੁਣੇ ਤੇ ਹੀ ਜਿਹੜਾ ਮਾਹੌਲ ਹੈਗਾ ਉਹ ਬੇਹੱਦ ਜ਼ਿਆਦਾ ਤਣਾਅ ਪੂਰਵਕ ਬਣਿਆ ਹੋਇਆ। ਬਾਰਡਰ ਦੇ ਉੱਤੇ ਕਿਸਾਨ ਵੱਡੀ ਗਿਣਤੀ ਤੇ ਪਹੁੰਚੇ ਹੋਏ ਨੇ, ਨਾਲ ਨਾਲ ਟਰਾਲੀਆਂ ਦੇ ਵਿੱਚ ਗੱਟੇ ਮਿੱਟੀ ਦੇ ਭਰ ਭਰ ਕੇ ਲਿਆਂਦੇ ਗਏ ਨੇ ਤੇ ਉਹ ਘੱਗਰ ਜਿਹੜੀ ਨਦੀ ਹੈਗੀ ਆ, ਜਿਹੜੀ ਪੁਲ ਤੇ ਬਿਲਕੁਲ ਹੇਠਾਂ ਹੈਗੀ ਆ, ਉਹਦੇ ਸਾਈਡ ਦੇ ਉੱਤੇ ਗੱਟੇ ਸੱਟ ਕੇ ਉੱਤੋਂ ਟਰੈਕਟਰ ਲੰਘਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਨਾਲ ਜਿਹੜੀ ਜੀਸੀਬੀ, ਪੋਕਲੈਨ ਜਿਹੜੀਆਂ ਮਸ਼ੀਨਾਂ, ਉਹਨਾਂ ਨੂੰ ਸਪੈਸ਼ਲ ਖਾਸ ਤੌਰ ਤੇ ਤਿਆਰ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਛੋਟੇ ਛੋਟੇ ਬੰਕਰ ਬਣਾਏ ਗਏ ਨੇ, ਛੋਟੇ ਛੋਟੇ ਕਹਿ ਲਓ ਕਿ ਕਮਰੇ ਬਣਾਏ ਗਏ ਨੇ ਜਿਹਦੇ ਵਿੱਚ ਕੋਈ ਬੈਠ ਵੀ ਸਕੇ। ਤਾਂ ਇਸ ਦੇ ਉੱਤੇ ਸਖਤ ਆਪੱਤੀ ਜਿਹੜੀ ਹੈਗੀ ਆ ਉਹ ਜ਼ਾਹਿਰ ਕੀਤੀ ਗਈ ਆ ਹਰਿਆਣਾ ਪੁਲਿਸ ਵੱਲੋਂ ਕਿ ਇਸ ਤਰੀਕੇ ਦੇ ਜੀਸੀਬੀ ਮਸ਼ੀਨਾਂ ਨੂੰ ਤਿਆਰ ਨਹੀਂ ਕੀਤਾ ਜਾ ਸਕਦਾ ਜਿਹਦੇ ਵਿੱਚ ਵੈਪਨ ਹੋ ਸਕਦੇ ਆ। ਤਾਂ ਉਹਨਾਂ ਨੇ ਬੇਹੱਦ ਜ਼ਿਆਦਾ ਖਦਸ਼ੇ ਜ਼ਾਹਿਰ ਤਾਂ ਕੀਤੇ ਹੈ, ਲੇਕਿਨ ਕੀ ਕਿਸਾਨ ਜਥੇਬੰਦੀਆਂ ਇਹਦੇ ਤੇ ਆਪਣਾ ਰੁਖ ਸਪਸ਼ਟ ਕਰਨਗੀਆਂ, ਇਹ ਇਨਸ਼ੋਰ ਕਰਨਗੀਆਂ ਕਿ ਆਖਿਰਕਾਰ ਕੱਲ੍ਹ ਨੂੰ ਜੋ ਵੀ ਹੋਏਗਾ ਸ਼ਾਂਤਪੂਰਵਕ ਹੋਏਗਾ? ਕਿਉਂਕਿ ਅਸੀਂ ਵੀ ਲਗਾਤਾਰ ਜਿਸ ਤਰੀਕੇ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਫਾਰਮਰਸ ਹੋਣ ਜਾਂ ਫਿਰ ਦੂਸਰੇ ਪਾਸੋਂ ਪੈਰਾਮਿਲਟਰੀ ਫੋਰਸਸ ਹੋਣ, ਸ਼ਾਂਤੀ ਬਣਾਈ ਰੱਖਣੀ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੜਾਈ ਐਮਐਸਪੀ ਦੀ ਹੈ, ਲੜਾਈ ਕੇਂਦਰ ਸਰਕਾਰ ਨਾਲ ਇੱਕ ਸੰਵਿਧਾਨਿਕ ਤੌਰ ਤੇ ਅਖਤਿਆਰੀ ਹੱਕ ਦੀ ਹੈਗੀ ਆ, ਤਾਂ ਉਸ ਨੂੰ ਕਿਸੇ ਵੀ ਤਰੀਕੇ ਨਾਲ ਵਾਇਲੈਂਸ ਦੇ ਵਿੱਚ ਕਨਵਰਟ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਆਪਣੇ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਕੀ ਇੰਸਟਰਕਸ਼ਨ ਦਿੰਦੀਆਂ, ਬਾਕੀ ਜਿਹੜੀ ਪੈਰਾਮਿਲਟਰੀ ਫੋਰਸਸ ਹੈਗੀ ਆ ਉਹਨਾਂ ਨੂੰ ਕੀ ਇੰਸਟਰਕਸ਼ਨ ਜਿਹੜੀਆਂ ਹਾਈ ਕਮਾਂਡ ਤੋਂ ਆਉਂਦੀਆਂ ਨੇ।
ਬਣੇ ਰਹੋ ਰਵਿੰਦਰਮੀਤ, ਇਸ ਸਿਚੁਏਸ਼ਨ ਦੇ ਉੱਪਰ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਵਾਕਈ 'ਚ ਹੀ ਇੱਕ ਡਰ ਦਾ ਮਾਹੌਲ ਜ਼ਰੂਰ ਹੈ, ਜਿਸ ਤਰ੍ਹਾਂ ਕਿ ਸਾਡੇ ਸਹਿਯੋਗੀ ਦੱਸ ਰਹੇ ਸੀ, ਇੱਕ ਪੈਨਿਕ ਵਾਲੀ ਸਥਿਤੀ ਜ਼ਰੂਰ ਇੱਥੇ ਬਣਦੀ ਵਿਖਾਈ ਦੇ ਰਹੀ ਹੈ ਬਾਰਡਰਾਂ ਦੇ ਉੱਪਰ। ਸੁਭਾਵਿਕ ਤੌਰ ਤੇ ਪੁਲਿਸ ਵੱਲੋਂ ਵੀ ਬੰਦੋਬਸਤ ਸਖਤ ਕੀਤੇ ਜਾ ਰਹੇ ਨੇ ਤੇ ਕਿਸਾਨਾਂ ਦੀ ਵੀ ਤਿਆਰੀ ਪੂਰੀ ਹੈ ਦਿੱਲੀ ਕੂਚ ਨੂੰ ਲੈ ਕੇ। ਛੋਟੇ ਜਿਹੇ ਬ੍ਰੇਕ ਦਾ ਇੱਥੇ ਵੇਲਾ ਹੋ ਗਿਆ, ਬ੍ਰੇਕ ਦੇ ਉਸ ਪਾਰ ਵੀ ਖਬਰਾਂ ਦਾ ਸਿਲਸਿਲਾ ਰਹੇਗਾ ਜਾਰੀ।
ਨਾ ਕਰਨ।
ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇੱਕ ਤਰੀਕੇ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਪਰ ਰਵਿੰਦਰ ਜਿਸ ਢੰਗ ਦੇ ਨਾਲ ਇਸ ਦੇ ਵਿੱਚ ਮੀਡੀਆ ਕਾਮਿਆਂ ਨੂੰ ਵੀ ਕਿਹਾ ਗਿਆ ਕਿ 1 ਕਿਲੋਮੀਟਰ ਪਿੱਛੇ ਰੁਕਿਆ ਜਾਵੇ, ਕੀ ਸਮਝਿਆ ਜਾਵੇ ਕੀ ਕੁਝ ਇੱਥੇ ਤਿਆਰੀਆਂ ਹੁਣ ਪੁਲਿਸ ਵੱਲੋਂ ਹੋਰ ਵਿੱਢੀਆਂ ਜਾ ਰਹੀਆਂ? ਕਿਉਂਕਿ ਅਸੀਂ ਅੱਜ ਵੇਖਿਆ ਪੋਕਲੇਨ ਮਸ਼ੀਨਾਂ ਪਹੁੰਚ ਰਹੀਆਂ ਜਾਂ ਫਿਰ ਹੋਰ ਜੀਸੀਬੀ ਟਾਈਪ ਮਸ਼ੀਨਾਂ ਪਹੁੰਚ ਰਹੀਆਂ। ਇਹ ਹਦਾਇਤ ਵੀ ਜਿਹੜੀ ਇਹ ਕਾਲ ਵੀ ਸੀ ਕਿਸਾਨਾਂ ਨੂੰ ਕੀਤੀ ਗਈ ਸੀ ਕਿਸਾਨ ਆਗੂਆਂ ਵੱਲੋਂ, ਜਿਸ ਨੂੰ ਮੰਨਦੇ ਵਿਖਾਈ ਦੇ ਰਹੇ ਨੇ ਕਿਸਾਨ। ਸੋ ਇੱਕ ਵਾਰ ਮਾਹੌਲ ਮੁੜ ਤੋਂ ਤੁਹਾਡੇ ਕੋਲੋਂ ਸਮਝਣਾ ਚਾਹਾਂਗੇ ਸ਼ੰਭੂ, ਖਨੌਰੀ ਅਤੇ ਵੱਖ-ਵੱਖ ਬਾਰਡਰਾਂ ਬਾਰੇ।
ਬਿਲਕੁਲ ਅਮਿਤ, ਮਾਹੌਲ ਜਿਹੜਾ ਹੈਗਾ ਬੇਹੱਦ ਜ਼ਿਆਦਾ ਤਣਾਅ ਵਾਲਾ ਮਾਹੌਲ ਬਣਿਆ। ਹੁਣੇ ਤੇ ਜਿਹੜਾ ਮਾਹੌਲ ਹੈਗਾ ਉਹ ਬੇਹੱਦ ਜ਼ਿਆਦਾ ਤਣਾਅ ਪੂਰਵਕ ਬਣਿਆ ਹੋਇਆ। ਬਾਰਡਰ ਦੇ ਉੱਤੇ ਕਿਸਾਨ ਵੱਡੀ ਗਿਣਤੀ ਤੇ ਪਹੁੰਚੇ ਹੋਏ ਨੇ, ਨਾਲ ਨਾਲ ਟਰਾਲੀਆਂ ਦੇ ਵਿੱਚ ਗੱਟੇ ਮਿੱਟੀ ਦੇ ਭਰ ਭਰ ਕੇ ਲਿਆਂਦੇ ਗਏ ਨੇ ਤੇ ਉਹ ਘੱਗਰ ਜਿਹੜੀ ਨਦੀ ਹੈਗੀ ਆ, ਜਿਹੜੀ ਪੁਲ ਤੇ ਬਿਲਕੁਲ ਹੇਠਾਂ ਹੈਗੀ ਆ, ਉਹਦੇ ਸਾਈਡ ਦੇ ਉੱਤੇ ਗੱਟੇ ਸੱਟ ਕੇ ਉੱਤੋਂ ਟਰੈਕਟਰ ਲੰਘਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਨਾਲ ਜਿਹੜੀ ਜੀਸੀਬੀ, ਪੋਕਲੈਨ ਜਿਹੜੀਆਂ ਮਸ਼ੀਨਾਂ, ਉਹਨਾਂ ਨੂੰ ਸਪੈਸ਼ਲ ਖਾਸ ਤੌਰ ਤੇ ਤਿਆਰ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਛੋਟੇ ਛੋਟੇ ਬੰਕਰ ਬਣਾਏ ਗਏ ਨੇ, ਛੋਟੇ ਛੋਟੇ ਕਹਿ ਲਓ ਕਿ ਕਮਰੇ ਬਣਾਏ ਗਏ ਨੇ ਜਿਹਦੇ ਵਿੱਚ ਕੋਈ ਬੈਠ ਵੀ ਸਕੇ। ਤਾਂ ਇਸ ਦੇ ਉੱਤੇ ਸਖਤ ਆਪੱਤੀ ਜਿਹੜੀ ਹੈਗੀ ਆ ਉਹ ਜ਼ਾਹਿਰ ਕੀਤੀ ਗਈ ਆ ਹਰਿਆਣਾ ਪੁਲਿਸ ਵੱਲੋਂ ਕਿ ਇਸ ਤਰੀਕੇ ਦੇ ਜੀਸੀਬੀ ਮਸ਼ੀਨਾਂ ਨੂੰ ਤਿਆਰ ਨਹੀਂ ਕੀਤਾ ਜਾ ਸਕਦਾ ਜਿਹਦੇ ਵਿੱਚ ਵੈਪਨ ਹੋ ਸਕਦੇ ਆ।
ਜੀ
ਤਾਂ ਉਹਨਾਂ ਨੇ ਬੇਹੱਦ ਜ਼ਿਆਦਾ ਖਦਸ਼ੇ ਜ਼ਾਹਿਰ ਤਾਂ ਕੀਤੇ ਹੈ, ਲੇਕਿਨ ਕੀ ਕਿਸਾਨ ਜਥੇਬੰਦੀਆਂ ਇਹਦੇ ਤੇ ਆਪਣਾ ਰੁਖ ਸਪਸ਼ਟ ਕਰਨਗੀਆਂ, ਇਹ ਇਨਸ਼ੋਰ ਕਰਨਗੀਆਂ ਕਿ ਆਖਿਰਕਾਰ ਕੱਲ੍ਹ ਨੂੰ ਜੋ ਵੀ ਹੋਏਗਾ ਸ਼ਾਂਤਪੂਰਵਕ ਹੋਏਗਾ? ਕਿਉਂਕਿ ਅਸੀਂ ਵੀ ਲਗਾਤਾਰ ਜਿਸ ਤਰੀਕੇ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਫਾਰਮਰਸ ਹੋਣ ਜਾਂ ਫਿਰ ਦੂਸਰੇ ਪਾਸੋਂ ਪੈਰਾਮਿਲਟਰੀ ਫੋਰਸਸ ਹੋਣ, ਸ਼ਾਂਤੀ ਬਣਾਈ ਰੱਖਣੀ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੜਾਈ ਐਮਐਸਪੀ ਦੀ ਹੈ, ਲੜਾਈ ਕੇਂਦਰ ਸਰਕਾਰ ਨਾਲ ਇੱਕ ਸੰਵਿਧਾਨਿਕ ਤੌਰ ਤੇ ਅਖਤਿਆਰੀ ਹੱਕ ਦੀ ਹੈਗੀ ਆ, ਤਾਂ ਉਸ ਨੂੰ ਕਿਸੇ ਵੀ ਤਰੀਕੇ ਨਾਲ ਵਾਇਲੈਂਸ ਦੇ ਵਿੱਚ ਕਨਵਰਟ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਆਪਣੇ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਕੀ ਇੰਸਟਰਕਸ਼ਨ ਦਿੰਦੀਆਂ, ਬਾਕੀ ਜਿਹੜੀ ਪੈਰਾਮਿਲਟਰੀ ਫੋਰਸਸ ਹੈਗੀ ਆ ਉਹਨਾਂ ਨੂੰ ਕੀ ਇੰਸਟਰਕਸ਼ਨ ਜਿਹੜੀਆਂ ਹਾਈ ਕਮਾਂਡ ਤੋਂ ਆਉਂਦੀਆਂ ਨੇ ਕਿ ਕਿਸੇ ਤਰੀਕੇ ਨਾਲ ਬੈਰੀਕੇਡ ਤੋੜਨ ਦੀ ਕੋਸ਼ਿਸ਼ ਨਾ ਕਰਨ।
ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇੱਕ ਤਰੀਕੇ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਪਰ ਰਵਿੰਦਰ, ਜਿਸ ਢੰਗ ਦੇ ਨਾਲ ਇਸ ਦੇ ਵਿੱਚ ਮੀਡੀਆ ਕਾਮਿਆਂ ਨੂੰ ਵੀ ਕਿਹਾ ਗਿਆ ਕਿ 1 ਕਿਲੋਮੀਟਰ ਪਿੱਛੇ ਰੁਕਿਆ ਜਾਵੇ, ਕੀ ਸਮਝਿਆ ਜਾਵੇ ਕੀ ਕੁਝ ਇੱਥੇ ਤਿਆਰੀਆਂ ਹੁਣ ਪੁਲਿਸ ਵੱਲੋਂ ਹੋਰ ਵਿੱਢੀਆਂ ਜਾ ਰਹੀਆਂ? ਕਿਉਂਕਿ ਅਸੀਂ ਅੱਜ ਵੇਖਿਆ ਪੋਕਲੇਨ ਮਸ਼ੀਨਾਂ ਪਹੁੰਚ ਰਹੀਆਂ ਜਾਂ ਫਿਰ ਹੋਰ ਜੀਸੀਬੀ ਟਾਈਪ ਮਸ਼ੀਨਾਂ ਪਹੁੰਚ ਰਹੀਆਂ। ਇਹ ਹਦਾਇਤ ਵੀ ਜਿਹੜੀ ਇਹ ਕਾਲ ਵੀ ਸੀ ਕਿਸਾਨਾਂ ਨੂੰ ਕੀਤੀ ਗਈ ਸੀ ਕਿਸਾਨ ਆਗੂਆਂ ਵੱਲੋਂ, ਜਿਸ ਨੂੰ ਮੰਨਦੇ ਵਿਖਾਈ ਦੇ ਰਹੇ ਨੇ ਕਿਸਾਨ। ਸੋ ਇੱਕ ਵਾਰ ਮਾਹੌਲ ਮੁੜ ਤੋਂ ਤੁਹਾਡੇ ਕੋਲੋਂ ਸਮਝਣਾ ਚਾਹਾਂਗੇ ਸ਼ੰਭੂ, ਖਨੌਰੀ ਅਤੇ ਵੱਖ-ਵੱਖ ਬਾਰਡਰਾਂ ਬਾਰੇ।
ਬਿਲਕੁਲ ਅਮਿਤ, ਮਾਹੌਲ ਜਿਹੜਾ ਹੈਗਾ ਬੇਹੱਦ ਜ਼ਿਆਦਾ ਤਣਾਅ ਵਾਲਾ ਮਾਹੌਲ ਬਣਿਆ। ਹੁਣੇ ਤੇ ਜਿਹੜਾ ਮਾਹੌਲ ਹੈਗਾ ਉਹ ਬੇਹੱਦ ਜ਼ਿਆਦਾ ਤਣਾਅ ਪੂਰਵਕ ਬਣਿਆ ਹੋਇਆ। ਬਾਰਡਰ ਦੇ ਉੱਤੇ ਕਿਸਾਨ ਵੱਡੀ ਗਿਣਤੀ ਤੇ ਪਹੁੰਚੇ ਹੋਏ ਨੇ, ਨਾਲ ਨਾਲ ਟਰਾਲੀਆਂ ਦੇ ਵਿੱਚ ਗੱਟੇ ਮਿੱਟੀ ਦੇ ਭਰ ਭਰ ਕੇ ਲਿਆਂਦੇ ਗਏ ਨੇ ਤੇ ਉਹ ਘੱਗਰ ਜਿਹੜੀ ਨਦੀ ਹੈਗੀ ਆ, ਜਿਹੜੀ ਪੁਲ ਤੇ ਬਿਲਕੁਲ ਹੇਠਾਂ ਹੈਗੀ ਆ, ਉਹਦੇ ਸਾਈਡ ਦੇ ਉੱਤੇ ਗੱਟੇ ਸੱਟ ਕੇ ਉੱਤੋਂ ਟਰੈਕਟਰ ਲੰਘਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਨਾਲ ਜਿਹੜੀ ਜੀਸੀਬੀ, ਪੋਕਲੈਨ ਜਿਹੜੀਆਂ ਮਸ਼ੀਨਾਂ, ਉਹਨਾਂ ਨੂੰ ਸਪੈਸ਼ਲ ਖਾਸ ਤੌਰ ਤੇ ਤਿਆਰ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਛੋਟੇ ਛੋਟੇ ਬੰਕਰ ਬਣਾਏ ਗਏ ਨੇ, ਛੋਟੇ ਛੋਟੇ ਕਹਿ ਲਓ ਕਿ ਕਮਰੇ ਬਣਾਏ ਗਏ ਨੇ ਜਿਹਦੇ ਵਿੱਚ ਕੋਈ ਬੈਠ ਵੀ ਸਕੇ। ਤਾਂ ਇਸ ਦੇ ਉੱਤੇ ਸਖਤ ਆਪੱਤੀ ਜਿਹੜੀ ਹੈਗੀ ਆ ਉਹ ਜ਼ਾਹਿਰ ਕੀਤੀ ਗਈ ਆ ਹਰਿਆਣਾ ਪੁਲਿਸ ਵੱਲੋਂ ਕਿ ਇਸ ਤਰੀਕੇ ਦੇ ਜੀਸੀਬੀ ਮਸ਼ੀਨਾਂ ਨੂੰ ਤਿਆਰ ਨਹੀਂ ਕੀਤਾ ਜਾ ਸਕਦਾ ਜਿਹਦੇ ਵਿੱਚ ਵੈਪਨ ਹੋ ਸਕਦੇ ਆ।
ਜੀ
ਤਾਂ ਉਹਨਾਂ ਨੇ ਬੇਹੱਦ ਜ਼ਿਆਦਾ ਖਦਸ਼ੇ ਜ਼ਾਹਿਰ ਤਾਂ ਕੀਤੇ ਹੈ, ਲੇਕਿਨ ਕੀ ਕਿਸਾਨ ਜਥੇਬੰਦੀਆਂ ਇਹਦੇ ਤੇ ਆਪਣਾ ਰੁਖ ਸਪਸ਼ਟ ਕਰਨਗੀਆਂ, ਇਹ ਇਨਸ਼ੋਰ ਕਰਨਗੀਆਂ ਕਿ ਆਖਿਰਕਾਰ ਕੱਲ੍ਹ ਨੂੰ ਜੋ ਵੀ ਹੋਏਗਾ ਸ਼ਾਂਤਪੂਰਵਕ ਹੋਏਗਾ? ਕਿਉਂਕਿ ਅਸੀਂ ਵੀ ਲਗਾਤਾਰ ਜਿਸ ਤਰੀਕੇ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਫਾਰਮਰਸ ਹੋਣ ਜਾਂ ਫਿਰ ਦੂਸਰੇ ਪਾਸੋਂ ਪੈਰਾਮਿਲਟਰੀ ਫੋਰਸਸ ਹੋਣ, ਸ਼ਾਂਤੀ ਬਣਾਈ ਰੱਖਣੀ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੜਾਈ MSP ਦੀ ਹੈ, ਲੜਾਈ ਕੇਂਦਰ ਸਰਕਾਰ ਨਾਲ ਇੱਕ ਸੰਵਿਧਾਨਿਕ ਤੌਰ ਤੇ ਅਖਤਿਆਰੀ ਹੱਕ ਦੀ ਹੈਗੀ ਆ, ਤਾਂ ਉਸ ਨੂੰ ਕਿਸੇ ਵੀ ਤਰੀਕੇ ਨਾਲ ਵਾਇਲੈਂਸ ਦੇ ਵਿੱਚ ਕਨਵਰਟ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਆਪਣੇ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਕੀ ਇੰਸਟਰਕਸ਼ਨ ਦਿੰਦੀਆਂ, ਬਾਕੀ ਜਿਹੜੀ ਪੈਰਾਮਿਲਟਰੀ ਫੋਰਸਸ ਹੈਗੀ ਆ ਉਹਨਾਂ ਨੂੰ ਕੀ ਇੰਸਟਰਕਸ਼ਨ ਜਿਹੜੀਆਂ ਹਾਈ ਕਮਾਂਡ ਤੋਂ ਆਉਂਦੀਆਂ ਨੇ ਕਿ ਕਿਸੇ ਤਰੀਕੇ ਨਾਲ ਬੈਰੀਕੇਡ ਤੋੜਨ ਦੀ ਕੋਸ਼ਿਸ਼ ਨਾ ਕਰਨ।
ਬਿਲਕੁਲ ਬਿਲਕੁਲ ਸਮਝਿਆ ਜਾ ਸਕਦਾ ਹੈ ਕਿ ਇੱਕ ਤਰੀਕੇ ਦੀ ਚੇਤਾਵਨੀ ਵੀ ਦਿੱਤੀ ਗਈ ਹੈ, ਪਰ ਰਵਿੰਦਰ, ਜਿਸ ਢੰਗ ਦੇ ਨਾਲ ਇਸ ਦੇ ਵਿੱਚ ਮੀਡੀਆ ਕਾਮਿਆਂ ਨੂੰ ਵੀ ਕਿਹਾ ਗਿਆ ਕਿ 1 ਕਿਲੋਮੀਟਰ ਪਿੱਛੇ ਰੁਕਿਆ ਜਾਵੇ, ਕੀ ਸਮਝਿਆ ਜਾਵੇ ਕੀ ਕੁਝ ਇੱਥੇ ਤਿਆਰੀਆਂ ਹੁਣ ਪੁਲਿਸ ਵੱਲੋਂ ਹੋਰ ਵਿੱਢੀਆਂ ਜਾ ਰਹੀਆਂ? ਕਿਉਂਕਿ ਅਸੀਂ ਅੱਜ ਵੇਖਿਆ ਪੋਕਲੇਨ ਮਸ਼ੀਨਾਂ ਪਹੁੰਚ ਰਹੀਆਂ ਜਾਂ ਫਿਰ ਹੋਰ JCB type ਮਸ਼ੀਨਾਂ ਪਹੁੰਚ ਰਹੀਆਂ। ਇਹ ਹਦਾਇਤ ਵੀ ਜਿਹੜੀ ਇਹ ਕਾਲ ਵੀ ਸੀ ਕਿਸਾਨਾਂ ਨੂੰ ਕੀਤੀ ਗਈ ਸੀ ਕਿਸਾਨ ਆਗੂਆਂ ਵੱਲੋਂ, ਜਿਸ ਨੂੰ ਮੰਨਦੇ ਵਿਖਾਈ ਦੇ ਰਹੇ ਨੇ ਕਿਸਾਨ। ਸੋ ਇੱਕ ਵਾਰ ਮਾਹੌਲ ਮੁੜ ਤੋਂ ਤੁਹਾਡੇ ਕੋਲੋਂ ਸਮਝਣਾ ਚਾਹਾਂਗੇ ਸ਼ੰਭੂ, ਖਨੌਰੀ ਅਤੇ ਵੱਖ-ਵੱਖ ਬਾਰਡਰਾਂ ਬਾਰੇ।
ਬਿਲਕੁਲ ਅਮਿਤ, ਮਾਹੌਲ ਜਿਹੜਾ ਹੈਗਾ ਬੇਹੱਦ ਜ਼ਿਆਦਾ ਤਣਾਅ ਵਾਲਾ ਮਾਹੌਲ ਬਣਿਆ। ਹੁਣੇ ਤੇ ਹੀ ਜਿਹੜਾ ਮਾਹੌਲ ਹੈਗਾ ਉਹ ਬੇਹੱਦ ਜ਼ਿਆਦਾ ਤਣਾਅ ਪੂਰਵਕ ਬਣਿਆ ਹੋਇਆ। ਬਾਰਡਰ ਦੇ ਉੱਤੇ ਕਿਸਾਨ ਵੱਡੀ ਗਿਣਤੀ ਤੇ ਪਹੁੰਚੇ ਹੋਏ ਨੇ, ਨਾਲ ਨਾਲ ਟਰਾਲੀਆਂ ਦੇ ਵਿੱਚ ਗੱਟੇ ਮਿੱਟੀ ਦੇ ਭਰ ਭਰ ਕੇ ਲਿਆਂਦੇ ਗਏ ਨੇ ਤੇ ਉਹ ਘੱਗਰ ਜਿਹੜੀ ਨਦੀ ਹੈਗੀ ਆ, ਜਿਹੜੀ ਪੁਲ ਤੇ ਬਿਲਕੁਲ ਹੇਠਾਂ ਹੈਗੀ ਆ, ਉਹਦੇ ਸਾਈਡ ਦੇ ਉੱਤੇ ਗੱਟੇ ਸੁੱਟ ਕੇ ਉੱਤੋਂ ਟਰੈਕਟਰ ਲੰਘਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਾਲ ਨਾਲ ਜਿਹੜੀ JCB, Poclain ਜਿਹੜੀਆਂ ਮਸ਼ੀਨਾਂ, ਉਹਨਾਂ ਨੂੰ ਸਪੈਸ਼ਲ ਖਾਸ ਤੌਰ ਤੇ ਤਿਆਰ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਛੋਟੇ ਛੋਟੇ ਬੰਕਰ ਬਣਾਏ ਗਏ ਨੇ, ਛੋਟੇ ਛੋਟੇ ਕਹਿ ਲਓ ਕਿ ਕਮਰੇ ਬਣਾਏ ਗਏ ਨੇ ਜਿਹਦੇ ਵਿੱਚ ਕੋਈ ਬੈਠ ਵੀ ਸਕੇ। ਤਾਂ ਇਸ ਦੇ ਉੱਤੇ ਸਖਤ ਆਪੱਤੀ ਜਿਹੜੀ ਹੈਗੀ ਆ ਉਹ ਜ਼ਾਹਿਰ ਕੀਤੀ ਗਈ ਆ ਹਰਿਆਣਾ ਪੁਲਿਸ ਵੱਲੋਂ ਕਿ ਇਸ ਤਰੀਕੇ ਦੇ JCB ਮਸ਼ੀਨਾਂ ਨੂੰ ਤਿਆਰ ਨਹੀਂ ਕੀਤਾ ਜਾ ਸਕਦਾ ਜਿਹਦੇ ਵਿੱਚ ਵੈਪਨ ਹੋ ਸਕਦੇ ਆ। ਤਾਂ ਉਹਨਾਂ ਨੇ ਬੇਹੱਦ ਜ਼ਿਆਦਾ ਖਦਸ਼ੇ ਜ਼ਾਹਿਰ ਤਾਂ ਕੀਤੇ ਹੈ, ਲੇਕਿਨ ਕੀ ਕਿਸਾਨ ਜਥੇਬੰਦੀਆਂ ਇਹਦੇ ਤੇ ਆਪਣਾ ਰੁਖ ਸਪਸ਼ਟ ਕਰਨਗੀਆਂ, ਇਹ ਇਨਸ਼ੋਰ ਕਰਨਗੀਆਂ ਕਿ ਆਖਿਰਕਾਰ ਕੱਲ੍ਹ ਨੂੰ ਜੋ ਵੀ ਹੋਏਗਾ ਸ਼ਾਂਤਪੂਰਵਕ ਹੋਏਗਾ? ਕਿਉਂਕਿ ਅਸੀਂ ਵੀ ਲਗਾਤਾਰ ਜਿਸ ਤਰੀਕੇ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਫਾਰਮਰਸ ਹੋਣ ਜਾਂ ਫਿਰ ਦੂਸਰੇ ਪਾਸੋਂ ਪੈਰਾਮਿਲਟਰੀ ਫੋਰਸਸ ਹੋਣ, ਸ਼ਾਂਤੀ ਬਣਾਈ ਰੱਖਣੀ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਲੜਾਈ MSP ਦੀ ਹੈ, ਲੜਾਈ ਕੇਂਦਰ ਸਰਕਾਰ ਨਾਲ ਇੱਕ ਸੰਵਿਧਾਨਿਕ ਤੌਰ ਤੇ ਅਖਤਿਆਰੀ ਹੱਕ ਦੀ ਹੈਗੀ ਆ, ਤਾਂ ਉਸ ਨੂੰ ਕਿਸੇ ਵੀ ਤਰੀਕੇ ਨਾਲ ਵਾਇਲੈਂਸ ਦੇ ਵਿੱਚ ਕਨਵਰਟ ਨਹੀਂ ਕੀਤਾ ਜਾਣਾ ਚਾਹੀਦਾ। ਤਾਂ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ, ਆਪਣੇ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਕੀ ਇੰਸਟਰਕਸ਼ਨ ਦਿੰਦੀਆਂ, ਬਾਕੀ ਜਿਹੜੀ ਪੈਰਾਮਿਲਟਰੀ ਫੋਰਸਸ ਹੈਗੀ ਆ ਉਹਨਾਂ ਨੂੰ ਕੀ ਇੰਸਟਰਕਸ਼ਨ ਜਿਹੜੀਆਂ ਹਾਈ ਕਮਾਂਡ ਤੋਂ ਆਉਂਦੀਆਂ ਨੇ।
ਬਣੇ ਰਹੋ ਰਵਿੰਦਰਮੀਤ, ਇਸ ਸਿਚੁਏਸ਼ਨ ਦੇ ਉੱਪਰ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਹੱਦ ਸ਼ੁਕਰੀਆ ਇਸ ਸਾਰੀ ਜਾਣਕਾਰੀ ਦੇ ਲਈ। ਤਾਂ ਵਾਕਈ 'ਚ ਹੀ ਇੱਕ ਡਰ ਦਾ ਮਾਹੌਲ ਜ਼ਰੂਰ ਹੈ, ਜਿਸ ਤਰ੍ਹਾਂ ਕਿ ਸਾਡੇ ਸਹਿਯੋਗੀ ਦੱਸ ਰਹੇ ਸੀ, ਇੱਕ ਪੈਨਿਕ ਵਾਲੀ ਸਥਿਤੀ ਜ਼ਰੂਰ ਇੱਥੇ।